ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਸਾਡੀ ਅੱਜ ਦੀ ਵੀਡੀਓ ਵਾ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਰਿਆਂ ਨਾਲ ਮਤਲਬ ਇੱਕ ਸਲਾਹ ਵੀ ਲੈਣਾ ਚਾਹੁੰਦਾ, ਤੁਹਾਡੇ ਨਾਲ ਇੱਕ ਜਾਣਕਾਰੀ ਵੀ ਸਾਂਝੀ ਕਰਨੀ ਚਾਹੁੰਦਾ ਜੀ ਕਿ ਵੀ ਮੇਰੇ ਨਾਲ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਮੈਨੂੰ ਫੋਨ ਕਰਦੇ ਨੇ, ਮੈਸੇਜ ਕਰਦੇ ਨੇ। ਉਹ ਕਹਿੰਦੇ ਨੇ ਕਿ ਜਿਵੇਂ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੀ ਨਾ ਲਾਈਵ ਵਰਕਸ਼ਾਪ ਨੇ ਜਿਹੜੀਆਂ ਵੀ ਮੇਰੀਆਂ ਚੱਲਦੀਆਂ ਰਹਿੰਦੀਆਂ ਨੇ, ਜਿਵੇਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਅਲੱਗ-ਅਲੱਗ ਥਾਵਾਂ 'ਤੇ ਮਤਲਬ ਵੀ ਜਗ੍ਹਾ 'ਤੇ ਮਤਲਬ ਮੇਰੀ ਵਰਕਸ਼ਾਪ ਚੱਲਦੀਆਂ ਰਹਿੰਦੀਆਂ ਨੇ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ ਵੀ ਮਤਲਬ ਤੁਸੀਂ YouTube, Facebook, Instagram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਜਿਵੇਂ ਕਿ ਪਹਿਲਾਂ ਲੁਧਿਆਣੇ ਦੇ ਵਿੱਚ ਲੱਗੀ ਸੀ, ਲੁਧਿਆਣਾ ਤੋਂ ਬਾਅਦ ਮੇਰੀ ਦੋ ਵਾਰੀ ਪਟਿਆਲੇ ਲੱਗ ਚੁੱਕੀ ਆ ਉਹ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੈਨੂੰ ਫੋਨ ਕਰਦੇ ਨੇ, ਹੈ ਨਾ। ਕਈਆਂ ਦੇ ਫੋਨ ਮੈਨੂੰ ਮਹਾਰਾਸ਼ਟਰ ਤੋਂ ਵੀ ਆਏ ਆ, ਯੂਪੀ ਤੋਂ ਵੀ ਆਏ ਆ, ਆਂਧਰਾ ਪ੍ਰਦੇਸ਼ ਤੋਂ ਵੀ ਆਏ ਆ, ਹੈ ਨਾ, ਬੰਗਲੌਰ ਤੋਂ ਵੀ ਫੋਨ ਆਏ, ਰਾਂਚੀ ਤੋਂ ਵੀ ਆਏ ਨੇ ਫੋਨ ਮੈਨੂੰ ਬਹੁਤ ਸਾਰੇ। ਮਤਲਬ ਹਰ ਇੱਕ ਥਾਂ 'ਤੇ ਦੇਖੋ, ਤੁਹਾਨੂੰ ਪਤਾ ਵੀ ਆਪਣੇ ਪੰਜਾਬੀ ਭਰਾ ਵੱਸਦੇ ਨੇ, ਹਰ ਇੱਕ ਬੰਦਾ ਘਰੇ ਬੈਠ ਕੇ Online ਕੰਮ ਕਰਨਾ ਵੀ ਚਾਹੁੰਦਾ ਵਾ ਤੇ ਉਹਨਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਨੇ, ਉਹਨਾਂ ਨੂੰ ਮੇਰੀ ਦੱਸੀ ਜਾਣਕਾਰੀ ਹੈ ਜਿਹੜੀ ਉਹ ਵਧੀਆ ਲੱਗਦੀ ਆ। ਜਿਹੜੇ ਮੈਨੂੰ ਮੇਰੇ ਭੈਣ ਭਰਾ ਫੋਨ ਕਰਦੇ ਨੇ ਨਾ, ਉਹ ਕਹਿੰਦੇ ਕਿ ਵੀਰ ਜੀ ਅਸੀਂ ਨਾ ਮਤਲਬ ਵੀ ਆਪਣਾ ਮਤਲਬ ਵੀ ਜਿਹੜੀ ਵਰਕਸ਼ਾਪ ਅਸੀਂ ਆਫਲਾਈਨ ਵਰਕਸ਼ਾਪ ਤਾਂ ਅਸੀਂ ਨਹੀਂ ਲਗਾ ਸਕਦੇ ਹੈਗੇ ਪਟਿਆਲੇ ਜਾਂ ਜਲੰਧਰ ਦੇ ਵਿੱਚ ਆ ਕੇ, ਅਸੀਂ ਚਾਹੁੰਦੇ ਵੀ ਅਸੀਂ ਨਾ Online ਮਤਲਬ ਵੀ ਕਲਾਸ ਲਾ ਲਈਏ। ਪੰਜਾਬ ਤੋਂ ਵੀ ਹੈਗੇ ਨੇ, ਆਪਣੇ ਪੰਜਾਬ ਤੋਂ ਵੀ ਬਹੁਤ ਸਾਰੇ ਜਗ੍ਹਾ ਤੋਂ ਹੈਗੇ ਨੇ ਮੇਰੇ ਭੈਣ ਭਰਾ ਜਿਹੜੇ ਫੋਨ ਕਰਕੇ ਕਹਿੰਦੇ ਕਿ ਵੀਰ ਜੀ ਤੁਸੀਂ ਨਾ ਇੱਕ Online ਕਲਾਸ ਲਗਾ ਲਓ, ਅਸੀਂ ਲਗਾ ਲਾਂਗੇ ਜ਼ੂਮ ਦੇ ਉੱਤੇ। ਦੇਖੋ, ਮੈਂ ਨਾ ਯਾਰ ਕਦੇ ਇੱਦਾਂ ਜ਼ੂਮ ਦੇ ਉੱਤੇ ਕਦੇ Online ਕਲਾਸ ਨਹੀਂ ਲਾਈ ਹੈਗੀ। ਸੋ ਕਿਉਂ ਉਹ ਕਿਉਂ ਨਹੀਂ ਲਈ ਹੈਗੀ? ਕਿਉਂਕਿ ਮੇਰਾ ਮੰਨਣਾ ਵੀ ਯਾਰ ਜਿਹੜੀ ਮੈਂ ਚੀਜ਼ ਆਫਲਾਈਨ ਦੇ ਵਿੱਚ ਫਿਜ਼ੀਕਲ ਹੋ ਕੇ ਤੁਹਾਨੂੰ ਮੈਂ ਦੱਸ ਸਕਦਾ ਨਾ ਕੋਲ ਖੜ੍ਹ ਕੇ, ਮੈਨੂੰ ਨਹੀਂ ਲੱਗਦਾ ਵੀ ਮੈਂ Online ਤੁਹਾਨੂੰ ਉਹ ਚੀਜ਼ ਦੱਸ ਸਕੂੰਗਾ। ਸੋ ਉਹ ਕਹਿੰਦੇ ਕਿ ਨਹੀਂ ਵੀਰ ਜੀ ਅਸੀਂ ਸਿੱਖ ਲਾਂਗੇ, ਤੁਸੀਂ ਸਿਖਾਓ, ਸਾਨੂੰ ਪਤਾ ਤੁਸੀਂ ਸਿਖਾ ਸਕਦੇ ਹੋ। ਹਾਂ, ਪਤਾ ਮੈਨੂੰ ਹੈਗਾ ਵਾ ਵੀ ਯਾਰ ਮੈਂ ਤੁਹਾਨੂੰ ਸਿਖਾ ਦਾਂਗਾ, ਕੋਈ ਚੱਕਰ ਨਹੀਂ, ਮੈਂ ਦੋ ਘੰਟੇ ਦੀ ਵਰਕਸ਼ਾਪ ਮੈਂ ਲਗਾ ਦਾਂਗਾ। ਅਤੇ ਮੇਰਾ ਵੀ ਉਹਨਾਂ ਦੇ ਫੋਨ ਸੁਣ ਕੇ ਵੀ ਮੈਨੂੰ ਸੋਚਿਆ ਵੀ ਯਾਰ ਉਹ ਰਾਂਚੀ ਤੋਂ, ਬੰਗਲੌਰ ਤੋਂ, ਯੂਪੀ ਤੋਂ ਆਉਣਾ ਉਹਨਾਂ ਲਈ ਬਹੁਤ ਔਖਾ ਵਾ। ਮੈਂ ਚਾਹੁੰਦਾ ਵੀ ਕਿਉਂ ਨਾ ਚਲੋ ਵੀ ਮੈਂ ਨਾ ਇੱਕ Online ਜਿਹੜੀ ਜ਼ੂਮ ਦੇ ਉੱਤੇ ਇੱਕ ਮੈਂ ਕਲਾਸ ਲਗਾ ਕੇ ਦੇਖਾਂ, ਹੈ ਨਾ। ਜੇ ਤੁਸੀਂ ਮੇਰੀ Online ਤੁਸੀਂ ਜ਼ੂਮ ਦੇ ਉੱਤੇ ਤੁਸੀਂ ਕਲਾਸ ਲਾਉਣਾ ਚਾਹੁੰਦੇ ਹੋ ਨਾ, ਜਿੰਨੇ ਵੀ ਮੇਰੇ ਭੈਣ ਭਰਾ ਨੇ, ਚਾਹੇ ਉਹ ਪੰਜਾਬ ਤੋਂ ਆ ਜਾਂ ਫਿਰ ਆਊਟ ਆਫ ਸਟੇਟ ਆ ਜਾਂ ਫਿਰ ਪੰਜਾਬ ਤੋਂ ਬਾਹਰ ਆ, ਕਿਤੇ ਵੀ ਆ ਉਹ, ਹੈ ਨਾ, ਉਹ ਉੱਥੇ ਬੈਠ ਕੇ ਆਪਣੇ ਘਰ ਦੇ ਵਿੱਚ ਬੈਠ ਕੇ ਮੇਰੀ ਦੋ ਘੰਟੇ ਦੀ ਜਾਂ ਤਿੰਨ ਘੰਟੇ ਦੀ, ਆਪਾਂ ਡਿਸਾਈਡ ਕਰ ਲਾਂਗੇ ਕਿੰਨੇ ਘੰਟੇ ਦੀ ਵਰਕਸ਼ਾਪ ਹੋਏਗੀ, ਸ਼ਾਇਦ ਆਪਾਂ ਦੋ ਤਿੰਨ ਘੰਟੇ ਦੀ ਹੀ ਹੋਵਾਂਗੇ। ਅਤੇ ਅਗਰ ਤੁਸੀਂ ਚਾਹੁੰਦੇ ਹੋ ਵੀ ਅਸੀਂ Online ਵਰਕਸ਼ਾਪ ਆ ਜਿਹੜੀ ਅਸੀਂ ਲਾਉਣਾ ਚਾਹੁੰਦੇ ਹਾਂ ਜ਼ੂਮ ਦੇ ਉੱਤੇ, ਤਾਂ ਪਲੀਜ਼ ਉਹ ਸਕਰੀਨ ਦੇ ਉੱਤੇ ਨਾ ਤੁਹਾਨੂੰ ਸਾਰਿਆਂ ਨੂੰ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ, ਉਸ ਨੰਬਰ ਦੇ ਉੱਤੇ ਨਾ ਬਸ ਤੁਸੀਂ ਸਿਰਫ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ ਕਿ ਵੀਰ ਜੀ ਅਸੀਂ ਨਾ Online ਕਲਾਸ ਲਗਾਉਣਾ ਚਾਹੁੰਦੇ ਹਾਂ। ਜਦੋਂ ਮੇਰੇ ਕੋਲ ਮੰਨ ਕੇ ਚੱਲੋ ਪੰਜ ਤੋਂ ਲੈ ਕੇ ਸੱਤ ਜਾਂ ਦਸ ਬੰਦਿਆਂ ਦੇ ਮਤਲਬ ਵੀ ਮੈਸੇਜ ਆ ਗਏ ਨਾ, ਉਹਦੇ ਵਿੱਚੋਂ ਫਿਰ ਆਪਾਂ Online ਕਲਾਸ ਲਾਵਾਂਗੇ। Online ਕਲਾਸ ਦੇ ਵਿੱਚ ਵੀ ਨਾ ਆਪਾਂ ਪੰਜ ਛੇ ਬੰਦੇ ਰੱਖਾਂਗੇ, ਜ਼ਿਆਦਾ ਨਹੀਂ ਰੱਖਦੇ ਹੈਗੇ, ਕਿਉਂਕਿ ਪੰਜ ਛੇ ਬੰਦਿਆਂ ਨੂੰ ਹੀ ਵਧੀਆ ਤਰੀਕੇ ਨਾਲ ਸਮਝਾਇਆ ਜਾਏਗਾ, ਸਿਖਾਇਆ ਜਾਵੇਗਾ। ਜੇ ਤੁਸੀਂ ਉਹ Online ਮੇਰੀ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਉਸ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ ਕਿ ਵੀਰ ਜੀ ਅਸੀਂ Online ਕਲਾਸ ਲਗਾਉਣ ਲਈ ਤਿਆਰ ਆ। ਫਿਰ ਆਪਾਂ ਥੋੜ੍ਹੇ ਦਿਨ ਹੀ, ਦੋ ਚਾਰ ਦਿਨ ਦੇ ਤੱਕ ਹੀ ਨਾ ਆਪਾਂ Online ਕਲਾਸ ਦਾ ਆਪਾਂ ਮਤਲਬ ਵੀ ਬਣਾ ਲੈਂਦੇ ਹਾਂ ਸਬੱਬ ਵੀ ਆਪਾਂ ਕਿੱਦਣ ਲਗਾਉਣੀ ਆ, ਕਿਉਂਕਿ ਜਦੋਂ ਮੈਨੂੰ ਤੁਹਾਡੇ ਤੁਹਾਡੇ ਫੋਨ ਆ ਗਏ ਜਾਂ ਮੈਸੇਜ ਆ ਗਏ ਨਾ, ਉਹਨਾਂ ਸਾਰਿਆਂ ਦਾ ਮੈਂ ਇੱਕ ਅਲੱਗ ਤੋਂ WhatsApp group ਬਣਾ ਲਾਂਗਾ। ਸਾਰਿਆਂ ਦਾ ਗਰੁੱਪ ਬਣਾ ਕੇ ਆਪਾਂ ਉਹਦੇ ਵਿੱਚ ਚੈਟ ਕਰਕੇ ਪੁੱਛਾਂਗੇ ਵੀ ਕਿੰਨੇ ਵਜੇ ਟਾਈਮ ਸਹੀ ਰਹੂਗਾ। ਤੁਸੀਂ ਮੈਨੂੰ ਟਾਈਮ ਦੱਸ ਦੇਣਾ, ਆਪਾਂ ਟਾਈਮ ਆਪਾਂ ਸ਼ਾਮ ਦਾ ਉਸ ਤਰੀਕੇ ਨਾਲ ਆਪਾਂ ਰੱਖ ਲਾਂਗੇ ਤੇ ਦੋ ਤੋਂ ਤਿੰਨ ਘੰਟੇ ਦੀ ਜਿਹੜੀ ਉਹ ਵਰਕਸ਼ਾਪ ਆ ਆਪਾਂ ਉਹ ਸ਼ੁਰੂ ਕਰ ਦਾਂਗੇ। ਤੇ ਉਹਦੇ ਵਿੱਚ ਮੈਂ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਵੀ ਕਿ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਬਾਰੇ ਮੈਂ ਤੁਹਾਨੂੰ ਦੱਸ ਸਕਾਂ, ਜਾਣਕਾਰੀ ਮੈਂ ਤੁਹਾਨੂੰ ਦੇ ਸਕਾਂ ਜੀ। ਅਗਰ ਤੁਸੀਂ ਚਾਹੁੰਦੇ ਹੋ ਕਿ ਵੀ ਮੈਂ ਉਹ ਜਿਹੜੀ Online ਕਲਾਸ ਮੈਂ ਲਗਾਵਾਂ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਮੈਨੂੰ ਜ਼ਰੂਰ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸੋ ਕਿ ਵੀਰ ਜੀ ਅਸੀਂ Online ਕਲਾਸ ਲਗਾਉਣਾ ਚਾਹੁੰਦੇ ਹਾਂ। ਸੋ ਇਹੀ ਗੱਲ ਸੀਗੀ, ਇਹੀ ਜਾਣਕਾਰੀ ਸੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਸੋ ਉਸ ਤੋਂ ਬਾਅਦ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ। ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨੀ ਸਪੋਰਟ ਕਰਦੇ ਪਏ ਹੋ, ਹਨਾ। ਜੇ ਤੁਸੀਂ ਤੁਹਾਡੇ ਅੰਦਰ ਕੋਈ ਸਿੱਖਣ ਦੀ ਚਾਹਤ ਹੈਗੀ ਆ ਤਾਂ ਦੇਖੋ ਮੈਨੂੰ ਵੀ ਖੁਸ਼ੀ ਮਿਲਦੀ ਹੈ ਇਹਦੇ ਵਿੱਚ ਵੀ ਯਾਰ ਜੇ ਕੋਈ ਬੰਦਾ ਸਿੱਖਣਾ ਚਾਹੁੰਦਾ ਤਾਂ ਵੀ ਮੈਂ ਵੀ ਉਹਨਾਂ ਨੂੰ ਖੁਸ਼ੀ-ਖੁਸ਼ੀ ਚੀਜ਼ ਸਿਖਾਵਾਂ। ਸੋ ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਵੀ ਤੁਹਾਡੇ ਸੁਪਨੇ ਨੇ ਉਹ ਵਾਹਿਗੁਰੂ ਜ਼ਰੂਰ ਪੂਰੇ ਕਰੇ। ਸੋ ਅਗਰ ਤੁਸੀਂ ਮੇਰੀ Online ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।